ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਸੀਐਮ ਸਾਹਿਬ ਵੱਲੋਂ ਹੁਕਮ ਆ ਕਿ ਪਿੰਡਾਂ ਨੂੰ ਕੋਈ ਵੀ ਗ੍ਰਾਂਟਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ।
ਜਿਹੜਾ ਸਾਡਾ ਕੰਮ ਹੈ, ਪਹਿਲਾਂ ਆਪਣੀ ਕਿਤਾਬ ਪੜ੍ਹਨ, ਪੰਚਾਇਤੀ ਐਕਟ ਪੜ੍ਹਨ, ਪੰਚਾਇਤੀ ਰਾਜ ਐਕਟ ਪੜ੍ਹਨ, ਤੇ ਉਹਨਾਂ ਨੂੰ ਆਪੇ ਸਮਝ ਆਈ ਨਹੀਂ ਸਾਡੀ ਤਾਕਤ ਕੀ ਹੈ।
ਗ੍ਰਾਂਟਾਂ ਦੀ ਵੀਰੇ ਜੇ ਤੁਹਾਡੀ ਨੀਤ ਸਾਫ਼ ਹੋਵੇ ਤੇ ਕੋਈ ਘਾਟ ਹੀ ਨਹੀਂ ਰਹਿੰਦੀ।
ਕੀ ਬਾਤ ਹੈ ਜੀ।
ਸਾਡੇ ਕੋਲ ਤਾਂ ਪੰਚਾਇਤਾਂ ਦੇ ਹੀ ਪੈਸੇ, ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਹੀ ਸਾਨੂੰ ਦਸ ਕਰੋੜ ਰੁਪਈਆ ਅਸੀਂ ਰੈਵਨਿਊ ਇਕੱਠਾ ਕਰਦੇ ਹਾਂ। ਪਹਿਲੀਆਂ ਸਰਕਾਰਾਂ ਦੋ ਕਰੋੜ ਨਹੀਂ ਇਕੱਠਾ ਕਰਦੀਆਂ।
ਕਾਂਗਰਸ ਕਹਿੰਦੀ ਘੱਟ ਤਜਰਬੇਕਾਰ ਲੈ ਡੁੱਬੇਗੀ, ਕਿਵੇਂ ਘੱਟ ਤਜਰਬਾ ਕਿੱਥੇ ਹੈ ਤੁਹਾਨੂੰ?
ਜਿਹੜਾ ਇਹਨਾਂ ਦਾ ਸਭ ਤੋਂ ਤਜਰਬੇਕਾਰ ਐਮਐਲਏ ਆ, ਉਹਦੇ ਨਾਲ ਮੇਰੀ ਡਿਬੇਟ ਕਰਾ ਦਿਓ, ਤੇ ਜਿੰਨੇ ਡਿਪਾਰਟਮੈਂਟ ਆ ਤਰਵੰਜਾ, ਮੈਨੂੰ ਇਹੋ ਹੀ ਦੱਸ ਦੇ ਵੀ ਇਹਨਾਂ ਦਾ ਕੰਮ ਕਰਨ ਦਾ ਢੰਗ ਕੀ ਹੈਗਾ।
ਜੋ ਵੀ ਕੰਮ ਆ ਪਿੰਡਾਂ 'ਚ, ਸਾਡੀਆਂ ਪੰਚਾਇਤਾਂ, ਚੁਣੀਆਂ ਪੰਚਾਇਤਾਂ ਕਰਨਗੀਆਂ। ਜਿਹੜੇ ਬੰਦੇ ਵਿਰੋਧੀ ਧਿਰ 'ਚ ਆ ਨਾ, ਉਹਨਾਂ ਨੂੰ ਕਹੋ ਵੀ ਜੋ ਨਤੀਜੇ ਆਉਣਗੇ ਨਾ ਜਿਮਨੀ ਚੋਣਾਂ ਦੇ, ਉਹਦੇ ਅਨੁਸਾਰ ਹੀ ਗਾਂਹ ਸਰਕਾਰ ਬਣਨੀ ਆ, ਉਹਨਾਂ ਨੂੰ ਕਹੋ ਮੰਨ ਲੈਣ। ਕਿ ਲਾਲਜੀਤ ਭੁੱਲਰ ਕੱਲਾ ਮੰਤਰੀ ਨਹੀਂ, ਮੇਰੇ ਹਲਕੇ ਦੇ ਸਾਰੇ ਲੋਕ, ਮੇਰੇ ਹਲਕੇ ਦੇ ਮੇਰੇ ਸਪੋਰਟਰ, ਮੇਰੇ ਵੋਟਰ, ਉਹ ਸਾਰੇ ਹੀ ਮੰਤਰੀ ਨੇ।
ਅੱਜ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਹੈ ਉਹ ਇੱਥੇ ਪੰਚਾਂ ਨੂੰ ਸਹੁੰ ਚੁੱਕ ਸਮਾਗਮ ਦੇ ਵਿੱਚ ਬੁਲਾਇਆ ਗਿਆ ਸੀ, ਤਾਂ ਮੰਤਰੀ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਉਹ ਇੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ। ਤਾਂ ਐਮਐਲਏ ਸਰਵਨ ਸਿੰਘ ਜੀ ਧੁੰਨ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਧੁੰਨ ਸਾਹਿਬ, ਅੱਜ ਪੰਚਾਂ ਨੂੰ ਸਹੁੰ ਚੁਕਾਈ ਗਈ ਹੈ, ਭਾਵਨਾਵਾਂ ਕੀ ਨੇ? ਵੱਡੀ ਗਿਣਤੀ ਦੇ ਵਿੱਚ ਪੰਚ ਪਹੁੰਚੇ ਨੇ, ਕੀ ਭਰੋਸਾ ਦਿਵਾਉਂਦੇ ਜੀ ਕੰਮਾਂ ਨੂੰ ਲੈ ਕੇ ਪਿੰਡਾਂ ਦੇ?
ਅੱਜ ਮੇਰੇ ਵੀਰ ਜਿਹੜਾ ਮੈਂਬਰ ਸਾਹਿਬਾਨਾਂ ਦਾ ਸਹੁੰ ਚੁੱਕ ਸਮਾਗਮ ਸੀ, ਮੰਤਰੀ ਸਾਹਿਬ ਨੇ ਸਹੁੰ ਚੁਕਾਈ ਆ ਮੈਂਬਰ ਸਾਹਿਬਾਨਾਂ ਨੂੰ ਤੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ।
ਜੀ ਜੀ ਜੀ
ਅਸੀਂ ਸਾਰੇ ਐਮਐਲਏ ਸਾਹਿਬਾਨਾਂ ਨੇ ਵਧਾਈ ਦਿੱਤੀ ਆ, ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ ਜਿਹੜੀ ਉਹਨਾਂ ਦੇ ਸਿਰ ਤੇ ਪਈ ਆ।
ਜੀ ਜੀ ਜੀ
ਤੇ ਉਹਨਾਂ ਨੂੰ ਇਹੀ ਸੰਦੇਸ਼ ਜਾਂ ਇਹੀ ਸੁਨੇਹਾ ਦਿੱਤਾ ਕਿ ਆਪਾਂ ਹੁਣ ਪਿੰਡਾਂ ਦੀ ਜਿਹੜੀ ਡਿਵੈਲਪਮੈਂਟ ਆ ਉਹਦੇ ਵਿੱਚ ਵੱਡੇ ਪੱਧਰ ਤੇ ਸਾਰੇ ਰਲ ਮਿਲ ਕੇ ਯੋਗਦਾਨ ਪਾਈਏ।
ਜੀ ਜੀ
ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਆ, ਸੀਐਮ ਸਾਹਿਬ ਵੱਲੋਂ ਹੁਕਮ ਆ ਕਿ ਪਿੰਡਾਂ ਨੂੰ ਕੋਈ ਵੀ ਗ੍ਰਾਂਟਾਂ ਦੀ ਕੋਈ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ।
ਜੀ ਜੀ
ਡਿਵੈਲਪਮੈਂਟ ਲਈ ਜੋ ਪੰਚ ਸਰਪੰਚ ਕਹਿਣਗੇ ਉਹਨਾਂ ਨੂੰ ਮੁਹੱਈਆ ਕਰਵਾਇਆ ਜਾਊਗਾ। ਇਹ ਅੱਜ ਜਿਹੜਾ ਸਹੁੰ ਚੁੱਕ ਸਮਾਗਮ ਦੇ ਵਿੱਚ ਜਿਹੜਾ ਇਹ ਪ੍ਰੋਗਰਾਮ ਸੀ ਤੇ ਉਹਦੇ ਵਿੱਚ ਇਹ ਹਦਾਇਤਾਂ ਜਿਹੜੀਆਂ ਮੈਂਬਰ ਸਾਹਿਬਾਨਾਂ ਨੂੰ ਕੀਤੀਆਂ।
ਕੌਣ ਸਾਹਿਬ, ਤੁਸੀਂ ਪੁਰਾਣੇ ਸਿਆਸਤਦਾਨ ਹੋ, ਹਮੇਸ਼ਾ ਪਿੰਡਾਂ ਦੇ ਕੰਮਾਂ ਵਿੱਚ ਕਈ ਵਾਰ ਅਫਸਰ ਅੜਿੱਕਾ ਅੜਾਉਂਦੇ ਹੁੰਦੇ ਸੀ, ਤਾਂ ਅੱਜ ਸਟੇਜ ਤੋਂ ਵੀ ਮੰਤਰੀ ਸਾਹਿਬ ਨੇ ਬੋਲਿਆ, ਤੁਸੀਂ ਵੀ ਕੀ ਕਹਿਣਾ ਚਾਹੋਗੇ ਇਸ ਤੇ?
ਮੇਰੇ ਵੀਰ, ਸਭ ਤੋਂ ਪਹਿਲਾਂ ਤਾਂ ਇਹ ਆ ਵੀ ਉਹ ਵਧੀਆ ਕੀਤਾ ਮੰਤਰੀ ਸਾਹਿਬ ਨੇ ਕਿ ਜਿਹੜਾ ਵੀ ਸਰਪੰਚ ਜਾਂ ਪੰਚ ਆ, ਉਹਨੂੰ ਜਿਹੜਾ ਜਿਹੜੀ ਉਹਨੇ ਜ਼ਿੰਮੇਵਾਰੀ ਸਾਂਭੀ ਆ, ਪਹਿਲਾਂ ਤਾਂ ਉਹਨੂੰ ਉਹਦੀ ਨੌਲੇਜ ਹੋਣੀ ਚਾਹੀਦੀ ਆ ਵੀ ਮੇਰੇ ਕੋਲ ਅਧਿਕਾਰ ਕੀ ਆ। ਤੇ ਜਿਹੜਾ ਸਰਪੰਚ ਜਾਂ ਪੰਚ ਨੇ ਉਹ ਫੁੱਲ ਜਿਹੜੀ ਉਹਨਾਂ ਕੋਲ ਪਾਵਰ ਹੁੰਦੀ ਆ, ਉਹਨਾਂ ਦੇ ਅਧਿਕਾਰ ਆ, ਕੋਈ ਵੀ ਜਿਹੜਾ ਅਫਸਰ ਆ ਉਹਦੇ ਵਿੱਚ ਅੜਿੱਕਾ ਨਹੀਂ ਪਾ ਸਕਦਾ। ਉਹਨਾਂ ਨੂੰ ਇਹੀ ਕਿਹਾ ਵਾ ਕਿ ਤੁਸੀਂ ਉਹਦੀ ਪਹਿਲਾਂ ਜਾਣਕਾਰੀ ਲਓ ਤੇ ਜੇ ਤੁਹਾਨੂੰ ਕੋਈ ਫਿਰ ਵੀ ਅੜਿੱਕਾ ਪਾਉਂਦਾ ਤੇ ਸਰਕਾਰ ਜਿਹੜੀ ਉਹ ਹਾਜ਼ਰ ਹੈ, ਐਮਐਲਏ ਮੰਤਰੀ ਉਹ ਹਰ ਟਾਈਮ ਹਾਜ਼ਰ ਨੇ।
ਬਾਰਡਰ ਏਰੀਏ ਤੇ ਬਾਰਡਰ ਏਰੀਏ ਤੋਂ ਤੁਸੀਂ ਐਮਐਲਏ ਹੋ, ਉਧਰਲੇ ਪਿੰਡਾਂ ਨੂੰ ਤਾਂ ਗ੍ਰਾਂਟ ਵੀ ਜ਼ਿਆਦਾ ਚਾਹੀਦੀ ਤੇ ਸਹੂਲਤ ਵੀ, ਕਿਵੇਂ ਦਾ ਵਿਸ਼ਵਾਸ ਦਿਵਾਉਂਦੇ ਹੁਣ ਪਿੰਡਾਂ ਦੇ ਲੋਕਾਂ ਨੂੰ ਕਿ ਉਹਨਾਂ ਦੀ ਪੰਚਾਇਤ ਨੂੰ ਅਤੇ ਉਹਨਾਂ ਦੇ ਕੰਮਾਂ ਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਜਿਹੜੀ ਹੈ ਕਮੀ ਨਹੀਂ ਆਉਣ ਦਿੱਤੀ ਜਾਵੇਗੀ?
ਗ੍ਰਾਂਟਾਂ ਦੀ ਵੀਰੇ ਜੇ ਤੁਹਾਡੀ ਨੀਤ ਸਾਫ਼ ਹੋਵੇ ਤੇ ਕੋਈ ਘਾਟ ਹੀ ਨਹੀਂ ਰਹਿੰਦੀ।
ਕੀ ਬਾਤ ਹੈ ਜੀ।
ਸਾਡੇ ਕੋਲ ਤਾਂ ਪੰਚਾਇਤਾਂ ਦੇ ਹੀ ਪੈਸੇ, ਜਿਹੜੀਆਂ ਪੰਚਾਇਤੀ ਜ਼ਮੀਨਾਂ ਦੇ ਹੀ ਸਾਨੂੰ ਦਸ ਕਰੋੜ ਰੁਪਈਆ ਅਸੀਂ ਰੈਵਨਿਊ ਇਕੱਠਾ ਕਰਦੇ ਹਾਂ। ਪਹਿਲੀਆਂ ਸਰਕਾਰਾਂ ਦੋ ਕਰੋੜ ਨਹੀਂ ਇਕੱਠਾ ਕਰਦੀਆਂ। ਤੁਹਾਡੀ ਨੀਅਤ ਸਾਫ਼ ਚਾਹੀਦੀ ਹੈ, ਪਿੰਡਾਂ 'ਚ ਪੈਸਿਆਂ ਦੀ ਥੋੜ੍ਹਾ ਘਾਟ ਆ।
ਗ੍ਰਾਂਟਾਂ ਸਰਕਾਰ ਤਾਂ ਵਾਧੂ ਗ੍ਰਾਂਟਾਂ ਜਿਹੜੀਆਂ ਵਾ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਦੇਣਗੇ, ਟਰੱਕ ਭਰ ਭਰ ਕੇ ਪੈਸੇ ਦੇਵਾਂਗੇ ਪਿੰਡਾਂ ਨੂੰ।
ਹੁਣ ਸਹੁੰ ਚੁੱਕ ਸਮਾਗਮ ਹੋਇਆ ਤੇ ਵਿੱਚ ਇੱਕ ਗੱਲ ਇਹ ਵੀ ਹੋਈ ਹੈ ਕਿ ਤੁਸੀਂ ਜਿਹੜਾ ਬਿਨਾਂ ਕਿਸੇ ਭੇਦਭਾਵ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨੇ ਨੇ, ਚਾਹੇ ਕੋਈ ਵੀ ਪਾਰਟੀ ਦਾ ਹੋਵੇ। ਤੁਹਾਡਾ ਇਸ ਤੇ ਕੀ ਮੈਸੇਜ ਰਹਿਣਾ?
ਮੇਰੇ ਵੀਰ ਬਿਲਕੁਲ ਜੀ, ਜਿਹੜਾ ਵੇਖੋ ਜਿਹੜੀਆਂ ਪੰਚਾਇਤਾਂ ਹੁੰਦੀਆਂ ਵਾ, ਪੰਚਾਇਤਾਂ ਜਿਹੜੀਆਂ ਉਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਨ ਵਾਲੇ। ਸਾਡੀ ਸਰਕਾਰੀ ਦੇ ਖਾਸ ਜਿਹੜੀ ਇਹ ਹਦਾਇਤ ਹੈ ਕਿ ਅਸੀਂ ਕੋਈ ਵੀ ਪਾਰਟੀ ਬਾਜੀ ਨਹੀਂ, ਕੋਈ ਇਹ ਨਹੀਂ ਕਿ ਕਿਸੇ ਦੀ ਗਲੀ ਬਣ ਰਹੀ ਆ ਉਹ ਦੂਜਾ ਘਰ ਆ ਤੇ ਉਹਦੀ ਨਹੀਂ ਬਣਾਉਣੀ। ਮਤਲਬ ਜਿਹੜਾ ਵਿਕਾਸ, ਜਿਹੜੀ ਡਿਵੈਲਪਮੈਂਟ, ਉਹ ਸਾਰਿਆਂ ਦੀ ਕਰਨੀ ਹੈ, ਕਿਉਂਕਿ ਤੁਸੀਂ ਸਾਰਿਆਂ ਦੇ ਪੰਚ ਸਰਪੰਚ ਚੁਣੇ ਗਏ ਹੋ।
ਬਹੁਤ ਬਹੁਤ ਧੰਨਵਾਦ ਜੀ ਤੁਹਾਨੂੰ ਸਭ। ਤਾਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਵੀ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਂਗੇ। ਐਮਐਲਏ ਸਾਹਿਬ, ਅੱਜ ਵੱਡੀ ਗਿਣਤੀ ਦੇ ਵਿੱਚ ਪੰਚ ਸਰਪੰਚ ਪਹੁੰਚੇ ਅਤੇ ਸਹੁੰ ਚੁੱਕ ਸਮਾਗਮ ਹੋਇਆ, ਕੀ ਕਹਿਣਾ ਚਾਹੋਗੇ ਤੁਸੀਂ?
ਸਭ ਤੋਂ ਪਹਿਲਾਂ ਮੈਂ ਜਿੰਨੇ ਪੰਚ ਸਰਪੰਚ ਚੁਣੇ ਗਏ ਨੇ ਤੇ ਜਿਨ੍ਹਾਂ ਨੇ ਅੱਜ ਸਹੁੰ ਚੁੱਕੀ ਆ, ਉਹਨਾਂ ਸਾਰਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦੇ ਵੋਟਰਾਂ ਨੂੰ, ਸਪੋਰਟਰਾਂ ਨੂੰ, ਰਿਸ਼ਤੇਦਾਰਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਇਸ ਰਾਜਨੀਤਿਕ ਕੈਰੀਅਰ ਦੇ ਵਿੱਚ ਉਹ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ।
ਐਮਐਲਏ ਸਾਹਿਬ, ਸਹੁੰ ਚੁੱਕ ਸਮਾਗਮ ਹੋਇਆ ਤਾਂ ਇੱਕ ਹਮੇਸ਼ਾ ਪਿੰਡਾਂ ਦੇ ਕੰਮਾਂ ਦੇ ਵਿੱਚ ਕੀ ਰਿਹਾ ਹੈ ਕਿ ਪਿੰਡਾਂ ਦੇ ਕੰਮਾਂ ਦੇ ਵਿੱਚ ਅਫਸਰ ਨੇ ਜਿਹੜੇ, ਅਫਸਰਾਂ ਦੀ ਕਿਤੇ ਨਾ ਕਿਤੇ ਦਖਲਅੰਦਾਜ਼ੀ ਹੁੰਦੀ ਹੈ, ਇਹ ਪੰਚਾਂ ਤੇ ਸਰਪੰਚਾਂ ਦਾ ਮੰਨਣਾ ਹੈ। ਹੁਣ ਉਹ ਕਿੰਨੀ ਕੁ ਘਟੇਗੀ?
ਆ ਦੇਖੋ, ਇਹ ਜਿੰਨਾ ਸਰਪੰਚ ਤੇ ਪੰਚ ਸੂਝਵਾਨ ਹੋਣਗੇ, ਜਿੰਨੇ ਪੜ੍ਹੇ ਲਿਖੇ ਹੋਣਗੇ, ਜਿੰਨੇ ਆਪਣੇ ਐਕਟ ਨੂੰ ਕਿ ਪੰਚਾਇਤ ਦੀਆਂ ਜ਼ਿੰਮੇਵਾਰੀਆਂ ਕੀ ਨੇ, ਪੰਚਾਇਤ ਐਕਟ ਕੀ ਆਂਦਾ ਹੈ, ਕਾਨੂੰਨ ਕੀ ਆਂਦਾ ਹੈ, ਉਹਨੂੰ ਪੜ੍ਹ ਲੈਣਗੇ, ਉਹਦੇ ਤਹਿਤ ਚੱਲ ਪੈਣਗੇ, ਓਨਾ ਘਟ ਜੂ। ਤੇ ਜੇ ਵਾਰ-ਵਾਰ ਆ ਕੇ ਆਖਣਗੇ ਐਮਐਲ ਸਾਹਿਬ ਆਹ ਤੰਗ ਕਰਦਾ, ਜੋ ਤੰਗ ਕਰਦਾ, ਚਲੋ ਅਸੀਂ ਤਾਂ ਘੰਟੀ ਲਾਵਾਂਗੇ ਲਾਵਾਂਗੇ, ਪਰ ਜਿੰਨਾ ਚਿਰ ਬੰਦਾ ਖੁਦ ਸੁਚਾਰੂ ਤੌਰ ਤੇ ਆਪਣੇ ਵੱਲੋਂ ਜਿਹੜਾ ਵਾ ਉਹ ਅਵੇਅਰ ਨਹੀਂ ਹੁੰਦਾ, ਜਾਗਰੂਕ ਨਹੀਂ ਹੁੰਦਾ, ਓਨਾ ਚਿਰ ਇਹ ਚੀਜ਼ਾਂ 'ਚ ਜਿਹੜੀ ਆ ਪਹਿਲਾਂ ਚੱਲਦੀ ਰਹੀ।
ਜੀ ਜੀ
ਪੰਚ ਸਰਪੰਚ ਬਣਦਿਆਂ ਜਿਹੜਾ ਸਾਡਾ ਕੰਮ ਹੈ, ਪਹਿਲਾਂ ਆਪਣੀ ਕਿਤਾਬ ਪੜ੍ਹਨ, ਪੰਚਾਇਤੀ ਐਕਟ ਪੜ੍ਹਨ, ਪੰਚਾਇਤੀ ਰਾਜ ਐਕਟ ਪੜ੍ਹਨ, ਤੇ ਉਹਨਾਂ ਨੂੰ ਆਪੇ ਸਮਝ ਆਈ ਨਹੀਂ ਸਾਡੀ ਤਾਕਤ ਕੀ ਹੈ।
ਜੀ। ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਮੌਕਾ ਮਿਲਿਆ, ਇਹ ਕੀ ਇਸ ਤੇ ਪਹਿਲਾਂ ਐਮਐਲਏ ਬਣੇ, ਹੁਣ ਪੰਚ ਸਰਪੰਚ ਵੀ ਬਣ ਰਹੇ ਨੇ।
ਇਹ ਆਮ ਲੋਕਾਂ ਦੀ ਹੀ ਵਜ਼ਾਰਤ ਸੀ, ਪਰ ਇਹਨਾਂ ਨੇ ਮਹਿੰਗੀ ਬੜੀ ਕੀਤੀ ਸੀ, ਕਰੋੜਾਂ ਅਰਬਾਂ ਨਾਲ ਕਰਤੀ ਸੀ, ਤੇ ਆਮ ਲੋਕਾਂ ਨੂੰ ਇਹ ਚ ਆਉਣ ਲੱਗਿਆ ਡਰ ਆਉਂਦਾ ਸੀ ਵੀ ਇੰਨੇ ਪੈਸੇ ਕਿੱਥੋਂ ਲਾਵਾਂਗੇ, ਤੇ ਰਾਜਾਸ਼ਾਹੀ ਰਾਜ ਕਰਦੇ ਰਹੇ। ਤੇ ਜਦੋਂ ਲੋਕਾਂ ਨੂੰ ਇਹ ਆਇਆ ਵੀ ਗੱਲ ਤਾਂ ਸਾਡੀ ਵੋਟਾਂ ਦੀ ਤਾਕਤ ਤੇ ਵੋਟਾਂ ਨਾਲ ਆ ਸਾਰੀ, ਤੇ ਉਹਨਾਂ ਨੇ ਬਦਲਣੇ ਸ਼ੁਰੂ ਕਰਤੇ ਤੇ ਸਾਨੂੰ ਆਮ ਘਰਾਂ ਚੋਂ ਐਮਐਲਏ ਬਣਾਇਆ ਤੇ ਹੁਣ ਪੰਚ ਸਰਪੰਚ ਬਣੇ ਆ। ਮੈਂ ਕਈ ਉਹ ਵੀ ਸਿਆਸਤਦਾਨ ਵੇਖੇ ਆ ਜਿਨ੍ਹਾਂ ਨੇ ਪੰਚੀ ਤੋਂ ਸਫ਼ਰ ਸ਼ੁਰੂ ਕੀਤਾ ਤੇ ਚਾਰ ਚਾਰ ਪੰਜ ਪੰਜ ਵਰਦੇ ਜਿਹੜੇ ਆ ਉਹ ਐਮਐਲਏ ਵੀ ਰਹੇ ਆ, ਤੇ ਕਈ ਇਹੋ ਜਿਹੇ ਵੀ ਆ ਜਿਨ੍ਹਾਂ ਨੇ ਪੰਚੀ ਤੋਂ ਸਫ਼ਰ ਸ਼ੁਰੂ ਕੀਤਾ ਤੇ ਉਹ ਵੱਡੀਆਂ ਕੁਰਸੀਆਂ ਤੱਕ ਵਜ਼ੀਰ ਜਿਹੜੇ ਆ ਉਹ ਬਣੇ ਆ।
ਖਡੂਰ ਸਾਹਿਬ ਦੇ ਐਮਐਲਏ ਹੁਣ ਆਪਣੇ ਇਲਾਕੇ ਵਾਸਤੇ ਕਿੱਡੀ ਕੁ ਵੱਡੀ ਗ੍ਰਾਂਟ ਚਾਹਣਗੇ ਮੁੱਖ ਮੰਤਰੀ ਸਾਹਿਬ ਕੋ ਕਿ ਪਿੰਡਾਂ ਦੇ ਵਿਕਾਸ ਲਈ?
ਆਪਾਂ ਨੂੰ ਤੇ ਪਹਿਲਾਂ ਹੀ ਬੜੇ ਦਿੱਤੇ ਮੁੱਖ ਮੰਤਰੀ ਸਾਹਿਬ ਨੇ, ਤੇ ਆਪਣਾ ਕੰਮ ਉਹਨਾਂ ਕੋਲ ਲਈ ਜਾਣਾ। ਤੁਸੀਂ ਵੇਖੋ ਵੀ ਜੇ ਆਪਣੇ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਮੈਂ ਠੱਕ ਠੋਕ ਕੇ ਕਹਿੰਦਾ ਪੰਜਾਹ ਸੜਕਾਂ ਬਣਾਈਆਂ ਤੇ ਵੇਖੋ ਉਹਦੀ ਉਹਦੀ ਰਕਮ ਤੇ ਲਾ ਕੇ ਵੇਖੋ ਕਿੰਨੀ ਬਣਦੀ ਆ। ਤੇ ਬੜਾ ਪ੍ਰੇਮ ਆ ਮੁੱਖ ਮੰਤਰੀ ਸਾਹਿਬ ਨਾਲ, ਤੇ ਹੋਰ ਵੀ ਉਹਨਾਂ ਨੂੰ ਬੇਨਤੀ ਕਰੂ ਵੀ ਗੁਰੂਆਂ ਦੀ ਧਰਤੀ ਆ, ਦੇਈ ਜਾਓ, ਆਪਾਂ ਕਿਤੇ ਮਨਾ ਕਰਨਾ ਜਿੰਨਾ ਕਹਿਣਗੇ।
ਕਾਂਗਰਸ ਕਹਿੰਦੀ ਘੱਟ ਤਜਰਬੇਕਾਰ ਲੈ ਡੁੱਬੇਗੀ, ਕਿਵੇਂ ਘੱਟ ਤਜਰਬਾ ਕਿੱਥੇ ਹੈ ਤੁਹਾਨੂੰ?
ਜਿਹੜਾ ਇਹਨਾਂ ਦਾ ਸਭ ਤੋਂ ਤਜਰਬੇਕਾਰ ਐਮਐਲਏ ਆ, ਉਹਦੇ ਨਾਲ ਮੇਰੀ ਡਿਬੇਟ ਕਰਾ ਦਿਓ। ਤੇ ਜਿੰਨੇ ਡਿਪਾਰਟਮੈਂਟ ਆ ਤਰਵੰਜਾ, ਮੈਨੂੰ ਇਹੋ ਹੀ ਦੱਸ ਦੇ ਵੀ ਇਹਨਾਂ ਦਾ ਕੰਮ ਕਰਨ ਦਾ ਢੰਗ ਕੀ ਹੈਗਾ, ਠੀਕ ਆ, ਰੂਲਸ ਕੀ ਹੈਗੇ ਨੇ, ਇਹਨਾਂ ਕਿਹੜੇ ਢੰਗ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣੀ ਆ, ਮੈਂ ਮੰਨ ਜੂੰਗਾ। ਹੋਰ ਦੱਸੋ।
ਬਹੁਤ ਬਹੁਤ ਧੰਨਵਾਦ।
ਜਿਹੜਾ ਸਭ ਤੋਂ ਤਜਰਬੇਕਾਰ ਬਿਠਾ ਦਿਓ ਸਾਡੇ ਨਾਲ।
ਤਾਂ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ, ਉਹਨਾਂ ਨੇ ਵੀ ਦੱਸਿਆ ਕਿ ਅੱਜ ਸਹੁੰ ਚੁੱਕ ਸਮਾਗਮ ਦੇ ਵਿੱਚ ਪੰਚਾਂ ਨੂੰ ਜਿਹੜਾ ਹੈ ਉਹ ਇਹੀ ਕਿਹਾ ਗਿਆ ਕਿ ਉਹ ਪਿੰਡਾਂ ਦੇ ਕੰਮਾਂ ਦੇ ਲਈ ਜਿਹੜੇ ਨੇ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਨੇ ਉਹ ਕੰਮ ਕਰਨਗੇ। ਤਾਂ ਮੰਤਰੀ ਲਾਲਜੀਤ ਸਿੰਘ ਭੁੱਲਰ ਵੀ ਸਾਡੇ ਨਾਲ ਨੇ, ਅੱਜ ਪੰਚਾਂ ਨੂੰ ਸਹੁੰ ਚੁਕਾਈ ਹੈ। ਮੰਤਰੀ ਸਾਹਿਬ, ਸਟੇਜ ਤੋਂ ਸਟੇਜ ਤੋਂ ਇੱਕ ਬੜੀ ਵੱਡੀ ਗੱਲ ਕੀਤੀ ਗਈ ਹੈ ਕਿ ਅਫਸਰਾਂ ਦਾ ਜਿਹੜਾ ਰੋਲ ਹੈ ਹੁਣ ਘਟੇਗਾ ਅਤੇ ਪਿੰਡਾਂ ਦੀਆਂ ਪੰਚਾਇਤਾਂ ਬੇਖੌਫ ਹੋ ਕੇ ਜਿਹੜਾ ਉਹ ਕੰਮ ਕਰਨਗੀਆਂ। ਇਹ ਗੱਲ ਕਿਉਂ ਕਹਿਣੀ ਜ਼ਰੂਰੀ ਰਹੀ ਅੱਜ?
ਵੇਖੋ, ਕਈ ਵਾਰ ਹੁੰਦਾ ਵਾ ਅਫਸਰ ਜਿਹੜੇ ਆ ਉਹ ਸਰਪੰਚਾਂ ਦੇ ਦਬਾਅ ਬਣਾ ਲੈਂਦੇ ਆ, ਤੇ ਸਾਡੇ ਬੰਦੇ ਆ ਨਵੇਂ।
ਜੀ ਜੀ
ਇਹ ਗੱਲ ਮੈਂ ਇਸ ਕਰਕੇ ਕੀਤੀ ਆ ਤੇ ਹੈਗੀ ਵੀ ਆ, ਸਰਪੰਚ ਉਹ ਐਡੀ ਵੱਡੀ ਤਾਕਤ ਆ, ਇਹ ਮੌਕੇ ਤੇ ਡੀਐਸਪੀ ਨੂੰ, ਵੱਡੇ ਅਫਸਰ ਨੂੰ ਸੱਦ ਕੇ ਮੀਟਿੰਗ ਲੈ ਸਕਦਾ ਵਾ, ਤਲਬ ਕਰ ਸਕਦਾ। ਤੇ ਕਈ ਵਾਰ ਨਾ ਜਿਹੜੇ ਸੈਕਟਰੀ, ਗ੍ਰਾਮ ਸੇਵਕ ਹੁੰਦੇ ਆ, ਉਹ ਡਰਾਉਂਦੇ ਰਹਿੰਦੇ ਵੀ ਅਸੀਂ ਕਰਨਾ ਜੋ ਕੁਝ ਕਰਨਾ। ਮੈਂ ਸਰਪੰਚਾਂ ਨੂੰ ਤਾਂ ਗੱਲ ਕੀਤੀ ਆ ਵੀ ਜਿਹੜੇ ਸੈਕਟਰੀ ਆ ਜਾਂ ਅਫਸਰ ਨੇ, ਇਹ ਰਿਕਾਰਡ ਸਾਂਭਣ ਸੰਭਾਲ ਕਰ ਲਈ ਤੇ ਰਿਕਾਰਡ ਪੂਰਾ ਕਰ ਲਈ ਰੱਖੇ ਹੁੰਦੇ ਸਰਕਾਰ ਨੇ। ਪਿੰਡਾਂ ਦਾ ਵਿਕਾਸ, ਪਿੰਡਾਂ ਦੇ ਕੰਮ ਸਰਪੰਚਾਂ ਨੇ ਹੀ ਕਰਾਉਣੇ ਆ। ਜਿਹੜਾ ਮਤਾ ਸਰਪੰਚ ਪਾਊਗਾ, ਮੈਂਬਰ ਉਹਦੇ ਤੇ ਸਾਈਨ ਕਰਨਗੇ, ਕੋਰਮ ਪੂਰਾ ਹੋਊਗਾ ਤੇ ਉਹ ਕੰਮ ਹੀ ਜਿਹੜਾ ਬੀਡੀਓ, ਸੈਕਟਰੀ ਜਾਂ ਕੋਈ ਅਧਿਕਾਰੀ ਆ ਉਹੋ ਹੀ ਕਰਾ ਸਕਦਾ। ਕਈ ਵਾਰ ਲੋਕਲ ਜਿਹੜੇ ਅਫਸਰ ਹੁੰਦੇ ਆ ਉਹ ਦਬਾਅ ਬਣਾਉਣਾ ਸ਼ੁਰੂ ਕਰ ਦਿੰਦੇ ਆ, ਤੇ ਜੋ ਵੀ ਕੰਮ ਆ ਪਿੰਡਾਂ 'ਚ ਸਾਡੀਆਂ ਪੰਚਾਇਤਾਂ, ਚੁਣੀਆਂ ਪੰਚਾਇਤਾਂ ਕਰਨਗੀਆਂ।
ਜੀ। ਪੈਸਿਆਂ ਨੂੰ ਲੈ ਕੇ ਹੁਣ ਗ੍ਰਾਂਟਾਂ ਨੂੰ ਲੈ ਕੇ ਜਿਹੜਾ ਪਿੰਡਾਂ ਦੇ ਵਿੱਚ ਹੁਣ ਆਸ ਰਹਿਣੀ ਹੈ, ਪੰਚਾਇਤ ਨੂੰ ਕੀ ਭਰੋਸਾ ਦਿਵਾਉਂਦੇ ਕਿ ਫਿਕਰ ਨਾ ਕਰਿਓ, ਪੈਸੇ ਪਹੁੰਚਣਗੇ ਜੀ ਪਿੰਡੋਂ ਪਿੰਡੀ?
ਬਿਲਕੁਲ, ਮੈਂ ਸਰਪੰਚ ਸਾਹਿਬਾਨਾਂ ਨੂੰ, ਸਾਰੀਆਂ ਪੰਚਾਇਤਾਂ ਨੂੰ ਇਹ ਵਿਸ਼ਵਾਸ ਦਿਵਾਉਣਾ, ਤੁਸੀਂ ਪਿੰਡਾਂ 'ਚ ਕੰਮਾਂ ਦੇ ਮਤੇ ਪਾ ਪਾ ਭੇਜਿਓ, ਪੈਸੇ ਜਿੰਨੇ ਕਹੋਗੇ ਉਨੇ ਹੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿ ਕੇ ਤੁਹਾਡੇ ਪਿੰਡਾਂ ਵਾਸਤੇ ਦਵਾਵਾਂਗੇ।
ਜੀ
ਅਸੀਂ ਚਾਹੁੰਦੇ ਹਾਂ ਕਿ ਆ ਜਿਹੜੇ ਢਾਈ ਸਾਲ ਨੇ ਇਹਦੇ ਵਿੱਚ ਪਿੰਡਾਂ ਦਾ ਸਰਬਪੱਖੀ ਵਿਕਾਸ ਹੋਵੇ, ਪਿੰਡਾਂ ਦਾ ਕੰਮ ਕਰਾ ਕੇ ਅਗਲੀ ਵਾਰ ਅਸੀਂ ਵੋਟ ਮੰਗਣ ਜੋਗੇ ਹੋਈਏ ਵੀ ਅਸੀਂ ਪਿੰਡਾਂ ਦਾ ਵਿਕਾਸ ਕੀਤਾ ਆ ਤੇ ਸਾਨੂੰ ਵੋਟ ਦਿਓ। ਤੇ ਸਾਡੇ ਜਿਹੜੇ ਸਰਪੰਚ, ਸਾਡੀਆਂ ਪੰਚਾਇਤਾਂ ਜਿਹੜੀਆਂ ਬਣੀਆਂ, ਇਹ ਸਿੱਧੇ ਸਾਦੇ ਇਮਾਨਦਾਰ ਬੰਦੇ ਆ, ਇਹ ਕੰਮ ਕਰਾਉਣਗੇ ਤੇ ਅਗਲੀ ਸਰਕਾਰ ਫੇਰ ਆਮ ਆਦਮੀ ਪਾਰਟੀ ਦੀ ਰਿਪੀਟ ਹੋਊਗੀ।
ਜੀ। ਲਾਲ ਭੁੱਲਰ ਸਾਹਿਬ, ਜਰੂਰ ਦੱਸਿਓ ਕਿ ਹੁਣ ਆਪੋਜੀਸ਼ਨ ਦਾ ਕਹਿਣਾ ਕਿ ਜਿਮਣੀ ਚੋਣ ਦੇ ਨਤੀਜੇ ਹੀ ਦੱਸ ਦੇਣਗੇ ਕਿ ਸਤਾਈ ਦੇ ਵਿੱਚ ਕੀ ਹੋਣਾ। ਤੁਸੀਂ ਤਾਂ ਜਾ ਕੇ ਆਏ ਹੁਣ ਦੂਸਰੇ ਹਲਕਿਆਂ ਦੇ ਵਿੱਚ, ਕੀ ਨਬਜ ਪਛਾਣੀ ਹੈ ਲੋਕਾਂ ਦੀ, ਕੀ ਕਹਿਣਾ ਚਾਹੋਗੇ?
ਚਲੋ ਤੁਸੀਂ ਇਸ ਤਰ੍ਹਾਂ ਕਰੋ, ਜਿਹੜੇ ਬੰਦੇ ਵਿਰੋਧੀ ਧਿਰ 'ਚ ਆ ਨਾ, ਉਹਨਾਂ ਨੂੰ ਕਹੋ ਵੀ ਜੋ ਨਤੀਜੇ ਆਉਣਗੇ ਨਾ ਜਿਮਣੀ ਚੋਣਾਂ ਦੇ, ਉਹਦੇ ਅਨੁਸਾਰ ਹੀ ਗਾਂਹ ਸਰਕਾਰ ਬਣਨੀ ਆ। ਉਹਨਾਂ ਨੂੰ ਕਹੋ ਮੰਨ ਲੈਣ ਤੇ ਜਿਮਣੀ ਚੋਣਾਂ ਦੇ ਨਤੀਜੇ ਆਮ ਆਦਮੀ ਪਾਰਟੀ ਦੇ ਹੱਕ 'ਚ ਆਉਣੇ ਆ।
ਜੀ ਜੀ
ਉਹਨਾਂ ਨੂੰ ਕਹੋ ਚਲੋ ਇਸ ਗੱਲ ਤੇ ਆ ਜਾਓ ਵੀ ਜੇ ਆਮ ਆਦਮੀ ਪਾਰਟੀ ਜਿੱਤਦੀ ਆ ਤੇ ਸਤਾਈ 'ਚ ਹਥਿਆਰ ਸੁੱਟ ਕੇ ਪਾਸੇ ਹੋ ਜਾਓਗੇ, ਆਮ ਆਦਮੀ ਪਾਰਟੀ ਜਿੱਤੂਗੀ।
ਜੀ।
ਜਿਹੜੀ ਉਹਨਾਂ ਵੱਲੋਂ ਕਿਹਾ ਜਾਂਦਾ ਸਰਪੰਚੀ ਚੋਣਾਂ 'ਚ ਧੱਕੇਸ਼ਾਹੀ ਕੀਤੀ, ਕਿਹੜੀ ਧੱਕੇਸ਼ਾਹੀ ਜਿਹੜੀ ਤੁਸੀਂ ਕੀਤੀ ਹੈ ਜੀ?
ਵੇਖੋ, ਕਿਸੇ ਨੇ ਕੋਈ ਧੱਕੇਸ਼ਾਹੀ ਨਹੀਂ ਕੀਤੀ। ਬਹੁਤੀਆਂ ਪੰਚਾਇਤਾਂ ਤੇ ਸਰਬਸੰਮਤੀ ਨਾਲ ਪਿੰਡਾਂ ਦੇ ਲੋਕਾਂ ਨੇ ਸਰਬਸੰਮਤੀ ਕੀਤੀ ਆ, ਚੁਣ ਕੇ ਆਪ ਨੁਮਾਇੰਦੇ ਅੱਗੇ ਕੀਤੇ ਆ। ਵੇਖੋ, ਇਹ ਪਹਿਲੀ ਵਾਰ ਹੋਇਆ ਨਾ ਕਿਸੇ ਪਿੰਡ ਕੋਈ ਝਗੜਾ ਹੋਇਆ, ਨਾ ਕਿਤੇ ਕੋਈ ਗੋਲੀ ਚੱਲੀ, ਨਾ ਕਿਸੇ ਦਾ ਕੋਈ ਪੈਸਾ ਲੱਗਾ ਤੇ ਨਾ ਕਿਸੇ ਨੂੰ ਕਿਸੇ ਦੀ ਗੱਲ ਕੋਈ ਸਹਿਣੀ ਪਈ। ਬੜਾ ਵਧੀਆ। ਮੈਂ ਤੇ ਕਹਿੰਦਾ ਜੇ ਪਿੰਡ ਦੇ ਲੋਕ ਸਿਆਣੇ ਹੋਣ ਤੇ ਇਸੇ ਤਰ੍ਹਾਂ ਸਰਬਸੰਮਤੀ ਕਰਨ। ਜ਼ਰੂਰ ਖਰਚੇ ਕਰਨੇ ਆ, ਜ਼ਰੂਰ ਅ, ਲੋਕਾਂ ਦੇ ਪਿੱਛੇ ਪਿੱਛੇ ਭੱਜੇ ਫਿਰਨਾ, ਇਸ ਤਰ੍ਹਾਂ ਹੀ ਸਰਬਸੰਮਤੀ ਹੋਣੀ ਚਾਹੀਦੀ। ਜਿਹਨੂੰ ਪਿੰਡ ਦੇ ਲੋਕ ਚਾਹਣ ਉਹ ਸਰਪੰਚ ਹੋਣਾ ਚਾਹੀਦਾ। ਇੱਕ ਤੇ ਸਰਬਸੰਮਤੀ ਹੋਵੇ, ਪੰਜ ਲੱਖ ਰੁਪਈਆ ਪਿੰਡ ਨੂੰ ਮਿਲੇ। ਦੂਜੇ ਨੰਬਰ ਤੇ ਮੁੱਖ ਮੰਤਰੀ ਸਾਹਿਬ ਨੇ ਜਿਵੇਂ ਕਿਹਾ ਵੀ ਜਿਹੜੇ ਪਿੰਡ 'ਚ ਸਰਬਸੰਮਤੀ ਹੁੰਦੀ ਆ, ਉੱਥੇ ਸਕੂਲ, ਗਰਾਊਂਡ, ਹਸਪੀਟਲ ਜੋ ਵੀ ਲੋੜ ਹੋਊ ਉਹ ਪਹਿਲ ਦੇ ਆਧਾਰ ਤੇ ਬਣਾਇਆ ਜਾਊ।
ਭੁੱਲਰ ਸਾਹਿਬ, ਜਿਹੜੇ ਤੁਹਾਡੀ ਪਾਰਟੀ ਦੇ ਨੁਮਾਇੰਦੇ ਹੁਣ ਪੰਚ ਸਰਪੰਚ ਬਣਨੋਂ ਰਹਿ ਗਏ ਨੇ, ਕੀ ਭਰੋਸਾ ਦਿਵਾਓਗੇ? ਜਿਹੜੇ ਦਾਅਵੇਦਾਰ ਵੀ ਸੀਗੇ ਉਹਨਾਂ ਦੇ ਵਿੱਚ ਨਾਰਾਜ਼ਗੀ ਵੀ ਹੈ, ਕੀ ਭਰੋਸਾ ਦਿਵਾਉਂਦੇ ਉਹਨਾਂ ਨੂੰ?
ਪਹਿਲੀ ਤੇ ਇਹ ਗੱਲ ਆ, ਜਿਹੜੇ ਸਾਡੇ ਸਾਥੀ ਬਣ ਗਏ ਆ ਉਹ ਵੀ ਇਮਾਨਦਾਰ ਨੇ, ਉਹਨਾਂ 'ਚ ਕੋਈ ਇਹ ਲਾਲਸਾ ਨਹੀਂ ਸੀ ਵੀ ਅਸੀਂ ਸਰਪੰਚ ਪੰਚ ਬਣਨਾ ਜ਼ਰੂਰ। ਤੇ ਜਿਹੜੇ ਰਹਿ ਗਏ ਆ, ਅਜੇ ਬੜੇ ਅਹੁਦੇ ਆ, ਬਲਾਕ ਸਮਿਤੀ ਆ, ਜ਼ਿਲ੍ਹਾ ਪ੍ਰੀਸ਼ਦ ਆ, ਇਹ ਹੋਰ ਕਈ ਅ, ਇਲੈਕਸ਼ਨਾਂ ਆਉਣੀਆਂ, ਕਈ ਅਹੁਦੇ ਹੋਰ ਹੈਗੇ ਆ। ਤੇ ਇਕੱਲਾ ਇਹ ਨਹੀਂ ਹੁੰਦਾ ਵੀ ਇਕੱਲੇ ਅਹੁਦੇ ਨਾਲ ਹੀ ਲੋਕ ਹੁੰਦੇ ਆ। ਵੇਖੋ, ਕੰਮ ਹੋਣੇ ਚਾਹੀਦੇ ਆ। ਜਿਹੜੇ ਭੈਣ ਭਰਾ ਰਹਿ ਗਏ ਆ ਨਾ, ਉਹ ਇਕੱਲੇ ਸਰਪੰਚ ਪੰਚ ਨਹੀਂ, ਉਹ ਆਪਣੇ ਆਪ ਨੂੰ ਮੰਤਰੀ ਸਮਝਦੇ ਪੰਜਾਬ ਦਾ। ਕਿ ਲਾਲਜੀਤ ਭੁੱਲਰ ਇਕੱਲਾ ਮੰਤਰੀ ਨਹੀਂ, ਮੇਰੇ ਹਲਕੇ ਦੇ ਸਾਰੇ ਲੋਕ, ਮੇਰੇ ਹਲਕੇ ਦੇ ਮੇਰੇ ਸਪੋਰਟਰ, ਮੇਰੇ ਵੋਟਰ, ਉਹ ਸਾਰੇ ਹੀ ਮੰਤਰੀ ਨੇ। ਉਹਨਾਂ ਨੂੰ ਮਾਣ ਆ ਵੀ ਅਸੀਂ ਤੇ ਯਾਰ ਮੰਤਰੀ ਆ। ਉਹ ਕੋਈ ਨਾਰਾਜ਼ ਨਹੀਂ ਮੇਰੇ ਨਾਲ, ਨਾ ਪਾਰਟੀ ਨਾਲ, ਉਹ ਸਾਰੇ ਖੁਸ਼ ਨੇ ਤੇ ਪਾਰਟੀ ਲਈ ਦਿਨ ਰਾਤ ਕੰਮ ਕਰਨਗੇ। ਕਈ ਵਾਰ ਨਾ ਕਈ ਬੰਦੇ ਭੋਲੇ ਹੁੰਦੇ ਆ, ਉਹਨਾਂ ਨੂੰ ਜਿਹੜੇ ਅ, ਚਾਪਲੂਸ ਬੰਦੇ ਹੁੰਦੇ ਨਾ, ਸ਼ੈਤਾਨ, ਉਹ ਕਈ ਵਾਰ ਗੁੰਮਰਾਹ ਕਰਕੇ ਇੱਧਰ ਉੱਧਰ ਕਰ ਲੈਂਦੇ ਆ, ਪਰ ਉਹ ਭੋਲੇ ਲੋਕ ਫੇਰ ਸਾਡੇ ਨਾਲ ਹੀ ਆਉਣਗੇ। ਘਰ ਘਰ ਹੀ ਹੁੰਦਾ, ਬਗਾਨੇ ਘਰੇ ਕਦੀ ਜੀ ਨਹੀਂ ਲੱਗਦਾ। ਜੋ ਇੱਜ਼ਤ ਆਪਦੇ ਘਰੇ ਆ ਨਾ, ਉਹ ਬਗਾਨੇ ਘਰ ਨਹੀਂ ਹੁੰਦੀ ਇੱਜ਼ਤ ਬੰਦੇ ਦੀ। ਉਹ ਭਰਾ ਫੇਰ ਆਪਦੇ ਘਰੇ ਆਉਣਗੇ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ।
ਧੰਨਵਾਦ।
ਇਹ ਸਨ ਮੰਤਰੀ ਲਾਲਜੀਤ ਸਿੰਘ ਭੁੱਲਰ। ਅੱਜ ਪੰਚਾਂ ਦੀ ਅ, ਸਹੁੰ ਚੁਕਵਾਈ ਗਈ ਸੀ ਤਾਂ ਉੱਥੇ ਮੁੱਖ ਮਹਿਮਾਨ ਵਜੋਂ ਪਹੁੰਚੇ, ਤਾਂ ਉਹਨਾਂ ਨੇ ਸਟੇਜ ਤੋਂ ਇਹ ਵੀ ਐਲਾਨ ਕੀਤਾ ਕਿ ਪਿੰਡਾਂ ਦੇ ਵਿਕਾਸ ਦੇ ਲਈ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਹੈ ਉਹ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।